ਨੇ ਇਸ ਦਾ ਟੱਬ ਬਉਣ ਦਿਆ ਵਾ ਪਵਨੀਸ਼ ਰਖਸ਼ਾ ਕਿੰਨਾ ਕੱਲਾ ਟੱਬ ਲੈ ਆਉਣ ਦਿਆ ਹੈ ਹਾਂ ਕੋਣ ਪਿੱਛੇ ਕੋਈ ਬੈਠਾ ਵੀ ਲੱਗਦਾ ਡੈਡ ਡਾਡਾ ਨੂੰ ਤਾਂ ਐਕਟਿਵਾ ਦੇ ਕੇ ਕੱਲਿਆ ਹੀ ਹੈ ਕਿ ਆ ਗਿਆ ਲੋ ਜੀ ਅੱਜ ਜਿਹੜੀ ਚੀਜ਼ ਗੱਡੀ ਤੇ ਵੀ ਨਹੀਂ ਆਉਣੀ ਟੱਬ ਵੇਖੋ ਕਾਦੇ ਤੇ ਆਉਣ ਦਿਆ ਪਵਨੀਸ਼ ਕਾਦੇ ਤੇ ਕੌਣ ਲੈ ਕੇ ਆਉਣ ਦਿਆ ਟੱਬ ਪਵਨੀਸ਼ ਕਹਿੰਦੀ ਹੁਣੇ ਮੈਨੂੰ ਹਵਾ ਭਰਾ ਕੇ ਦੋ ਟੱਬ ਚ ਦੇ ਵੇਖੋ